ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ Aman Arora Jalandhar ਦੇ ਨਾਰੀ ਨਿਕੇਤਨ ਤੇ ਸੰਸਥਾ ਵੱਲੋਂ ਚਲਾਏ ਜਾ ਰਹੇ ਏ ਐਨ ਗੁਜਰਾਲ ਸਕੂਲ ਵਿਖੇ ਖਾਸ ਤੌਰ ਤੇ ਪੁੱਜੇ। ਇੱਥੇ ਅਰੋੜਾ ਦੇ ਵੱਲੋਂ ਨਾਰੀ ਨਿਕੇਤਨ ਦੇ ਬੱਚਿਆਂ, ਜਨਰਲ ਸਕੱਤਰ ਮੈਡਮ ਗੁਰਜੋਤ ਕੌਰ ਅਤੇ ਸਮੂਹ ਸਟਾਫ ਦੇ ਨਾਲ ਮੁਲਾਕਾਤ ਕੀਤੀ ਗਈ, ਜਿਸ ਤੋਂ ਬਾਅਦ ਮੀਡੀਆ ਦੇ ਰੂਬਰੂ ਹੋ ਕੇ ਉਹਨਾਂ ਨੇ ਨਾਰੀ ਨਿਕੇਤਨ ਵੱਲੋਂ ਕੀਤੀ ਜਾ ਰਹੀ ਨਿਸ਼ਕਾਮ ਸੇਵਾ ਦੀ ਸ਼ਲਾਘਾ ਕੀਤੀ। ਉਹਨਾਂ ਨਾਰੀ ਨਿਕੇਤਨ ਦੇ ਪ੍ਰਬੰਧਕਾਂ ਦੀ ਸੇਵਾ ਨੂੰ ਸਲਾਮ ਕਰਦਿਆਂ ਆਖਿਆ ਕਿ ਬੱਚਿਆਂ ਦੇ ਭਵਿੱਖ ਨੂੰ ਸਵਾਰਨ ਦੇ ਲਈ ਕੀਤੇ ਜਾ ਰਹੇ ਇਸ ਪਵਿੱਤਰ ਉਦਮ ਦੇ ਵਿੱਚ Punjab ਸਰਕਾਰ ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ।
Jalandhar ਵਿੱਚ ਨਾਰੀ ਨਿਕੇਤਨ ਔਰ ਏ ਐਨ ਗੁਜਰਾਲ ਅ, ਸਕੂਲ ਨੂੰ ਵਿਜ਼ਿਟ ਕਰਨ ਲਈ ਆਏ ਸੀਗੇ। ਬਹੁਤ ਲੰਬੇ ਸਮੇਂ ਤੋਂ ਬਹੁਤ ਵਧੀਆ ਔਰ ਚੰਗਾ ਸੁਣ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਬੜੇ ਲੰਬੇ ਸਮੇਂ ਤੋਂ ਨਾਰੀ ਨਿਕੇਤਨ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਸੰਭਾਲਿਆ ਜਾਂਦਾ, ਜਿਹੜੇ ਬੱਚਿਆਂ ਨੂੰ ਮਾਪਿਆਂ ਦੀ ਲੋੜ ਹੁੰਦੀ ਹੈ, ਜਿਹੜੇ ਬੱਚਿਆਂ ਨੂੰ ਗਾਰਡੀਅਨਸ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਇੱਥੇ ਸੰਭਾਲਿਆ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ ਤੇ ਉਹਨਾਂ ਉਹਨਾਂ ਦਾ ਕੈਰੀਅਰ ਬਣਾਇਆ ਜਾਂਦਾ ਹੈ। ਕਾਫੀ ਦੇਰ ਤੋਂ ਸੁਣ ਰਹੇ ਸੀਗੇ ਤੇ ਹੁਣ ਅੱਜ ਮੌਕਾ ਮਿਲਿਆ ਔਰ ਗੁਰਜੋਤ ਜੀ ਅ, ਨਾਲ ਗੱਲ ਹੋਈ, ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਮੈਂ ਵਿਜ਼ਿਟ ਕਰਨਾ ਚਾਹੁੰਦਾ ਤੇ ਬਹੁਤ ਚੰਗਾ ਲੱਗਿਆ ਅ, ਕਿ ਕਿਸ ਤਰੀਕੇ ਦੇ ਨਾਲ ਬੜੇ ਕੰਪੈਸ਼ਨੇਟ ਤਰੀਕੇ ਦੇ ਨਾਲ ਇਹਨਾਂ ਸੰਸਥਾਵਾਂ ਨੂੰ ਚਲਾਇਆ ਜਾ ਰਿਹਾ ਔਰ ਬੱਚਿਆਂ ਦਾ ਜਿਨ੍ਹਾਂ ਨੂੰ ਸਹੀ ਮਾਇਨੇ ਦੇ ਵਿੱਚ ਅ, ਗਲ ਲਾਉਣ ਦੀ ਲੋੜ ਹੈ, ਉਹਨਾਂ ਨੂੰ ਗਲ ਲਾ ਕੇ ਉਹਨਾਂ ਦਾ ਕੈਰੀਅਰ ਬਣਾਇਆ ਜਾ ਰਿਹਾ, ਉਹਨਾਂ ਦੀ ਜ਼ਿੰਦਗੀ ਬਣਾਇਆ ਜਾ ਰਿਹਾ। ਸੋ ਬਹੁਤ ਬਹੁਤ ਮੁਬਾਰਕਾਂ ਅ, ਸਾਰੇ ਅ, ਪ੍ਰਬੰਧਕਾਂ ਨੂੰ ਔਰ ਗੁੱਡ ਵਿਸ਼ਿਜ਼ ਨੇ। Punjab ਸਰਕਾਰ ਅ, ਇਸ ਸੰਸਥਾ ਦੇ ਨਾਲ ਖੜੀ ਹੈ।
शिक्षा के लिए क्या ਉਪਰਾਲੇ होती है?
ਦੇਖੋ, ਸਿੱਖਿਆ ਦੇ ਲਈ ਤਾਂ Punjab ਸਰਕਾਰ ਦੇ ਉਪਰਾਲੇ ਨੇ ਜਿਹੜੇ ਚੱਲ ਹੀ ਰਹੇ ਨੇ। ਸਾਡਾ ਤਾਂ ਮਾਡਲ ਹੀ ਸਾਡੀ ਸਰਕਾਰ ਦਾ ਵੀ, ਪਾਰਟੀ ਦਾ ਹਮੇਸ਼ਾ ਐਜੂਕੇਸ਼ਨ ਐਪੀਸੈਂਟਰ ਹੈ ਸਾਡੇ ਏਜੰਡੇ ਦੇ ਵਿੱਚ। ਪੂਰੇ Punjab ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਜਿਹੜਾ ਉਹ ਚੱਲ ਰਿਹਾ ਹੈ ਅ, ਔਰ ਹੋਰ ਵੀ ਸਪੈਸੀਫਿਕਲੀ ਇੱਥੇ Jalandhar ਵਾਸਤੇ ਜਾਂ ਇੱਥੋਂ ਦੇ ਸਕੂਲ ਵਾਸਤੇ ਜੋ ਕੋਈ ਵੀ ਜ਼ਰੂਰਤ ਹੋਏਗੀ, ਜੋ ਪ੍ਰਬੰਧਕ ਕਹਿਣਗੇ, ਆਰਗੇਨਾਈਜ਼ਰਸ ਕਹਿਣਗੇ, ਤੇ ਉਹ that will be done.
ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ Aman Arora Jalandhar ਦੇ ਨਾਰੀ ਨਿਕੇਤਨ ਤੇ ਸੰਸਥਾ ਵੱਲੋਂ ਚਲਾਈ ਜਾ ਰਹੇ ਏ ਐਨ ਗੁਜਰਾਲ ਸਕੂਲ ਵਿਖੇ ਖਾਸ ਤੌਰ ਤੇ ਪੁੱਜੇ। ਇੱਥੇ ਅਰੋੜਾ ਦੇ ਵੱਲੋਂ ਨਾਰੀ ਨਿਕੇਤਨ ਦੇ ਬੱਚਿਆਂ, ਜਨਰਲ ਸਕੱਤਰ ਮੈਡਮ ਗੁਰਜੋਤ ਕੌਰ ਅਤੇ ਸਮੂਹ ਸਟਾਫ ਦੇ ਨਾਲ ਮੁਲਾਕਾਤ ਕੀਤੀ ਗਈ, ਜਿਸ ਤੋਂ ਬਾਅਦ ਮੀਡੀਆ ਦੇ ਰੂਬਰੂ ਹੋ ਕੇ ਉਹਨਾਂ ਨੇ ਨਾਰੀ ਨਿਕੇਤਨ ਵੱਲੋਂ ਕੀਤੀ ਜਾ ਰਹੀ ਨਿਸ਼ਕਾਮ ਸੇਵਾ ਦੀ ਸ਼ਲਾਘਾ ਕੀਤੀ। ਉਹਨਾਂ ਨਾਰੀ ਨਿਕੇਤਨ ਦੇ ਪ੍ਰਬੰਧਕਾਂ ਦੀ ਸੇਵਾ ਨੂੰ ਸਲਾਮ ਕਰਦਿਆਂ ਆਖਿਆ ਕਿ ਬੱਚਿਆਂ ਦੇ ਭਵਿੱਖ ਨੂੰ ਸਵਾਰਨ ਦੇ ਲਈ ਕੀਤੇ ਜਾ ਰਹੇ ਇਸ ਪਵਿੱਤਰ ਉਦਮ ਦੇ ਵਿੱਚ Punjab ਸਰਕਾਰ ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ।
Jalandhar ਵਿੱਚ ਨਾਰੀ ਨਿਕੇਤਨ ਔਰ ਏ ਐਨ ਗੁਜਰਾਲ ਅ, ਸਕੂਲ ਨੂੰ ਵਿਜ਼ਿਟ ਕਰਨ ਲਈ ਆਏ ਸੀਗੇ। ਬਹੁਤ ਲੰਬੇ ਸਮੇਂ ਤੋਂ ਬਹੁਤ ਵਧੀਆ ਔਰ ਚੰਗਾ ਸੁਣ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਬੜੇ ਲੰਬੇ ਸਮੇਂ ਤੋਂ ਨਾਰੀ ਨਿਕੇਤਨ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਸੰਭਾਲਿਆ ਜਾਂਦਾ, ਜਿਹੜੇ ਬੱਚਿਆਂ ਨੂੰ ਮਾਪਿਆਂ ਦੀ ਲੋੜ ਹੁੰਦੀ ਹੈ, ਜਿਹੜੇ ਬੱਚਿਆਂ ਨੂੰ ਗਾਰਡੀਅਨਸ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਇੱਥੇ ਸੰਭਾਲਿਆ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ ਤੇ ਉਹਨਾਂ ਉਹਨਾਂ ਦਾ ਕੈਰੀਅਰ ਬਣਾਇਆ ਜਾਂਦਾ ਹੈ। ਕਾਫੀ ਦੇਰ ਤੋਂ ਸੁਣ ਰਹੇ ਸੀਗੇ ਤੇ ਹੁਣ ਅੱਜ ਮੌਕਾ ਮਿਲਿਆ ਔਰ ਗੁਰਜੋਤ ਜੀ ਅ, ਨਾਲ ਗੱਲ ਹੋਈ, ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਮੈਂ ਵਿਜ਼ਿਟ ਕਰਨਾ ਚਾਹੁੰਦਾ ਤੇ ਬਹੁਤ ਚੰਗਾ ਲੱਗਿਆ ਅ, ਕਿ ਕਿਸ ਤਰੀਕੇ ਦੇ ਨਾਲ ਬੜੇ ਕੰਪੈਸ਼ਨੇਟ ਤਰੀਕੇ ਦੇ ਨਾਲ ਇਹਨਾਂ ਸੰਸਥਾਵਾਂ ਨੂੰ ਚਲਾਇਆ ਜਾ ਰਿਹਾ ਔਰ ਬੱਚਿਆਂ ਦਾ ਜਿਨ੍ਹਾਂ ਨੂੰ ਸਹੀ ਮਾਇਨੇ ਦੇ ਵਿੱਚ ਅ, ਗਲ ਲਾਉਣ ਦੀ ਲੋੜ ਹੈ, ਉਹਨਾਂ ਨੂੰ ਗਲ ਲਾ ਕੇ ਉਹਨਾਂ ਦਾ ਕੈਰੀਅਰ ਬਣਾਇਆ ਜਾ ਰਿਹਾ, ਉਹਨਾਂ ਦੀ ਜ਼ਿੰਦਗੀ ਬਣਾਇਆ ਜਾ ਰਿਹਾ। ਸੋ ਬਹੁਤ ਬਹੁਤ ਮੁਬਾਰਕਾਂ ਅ, ਸਾਰੇ ਅ, ਪ੍ਰਬੰਧਕਾਂ ਨੂੰ ਔਰ ਗੁੱਡ ਵਿਸ਼ਿਜ਼ ਨੇ। Punjab ਸਰਕਾਰ ਅ, ਇਸ ਸੰਸਥਾ ਦੇ ਨਾਲ ਖੜੀ ਹੈ।
शिक्षा के लिए क्या ਉਪਰਾਲੇ और किए गए?
ਦੇਖੋ, ਸਿੱਖਿਆ ਦੇ ਲਈ ਤਾਂ Punjab ਸਰਕਾਰ ਦੇ ਉਪਰਾਲੇ ਨੇ ਜਿਹੜੇ ਚੱਲ ਹੀ ਰਹੇ ਨੇ। ਸਾਡਾ ਤਾਂ ਮਾਡਲ ਹੀ ਸਾਡੀ ਸਰਕਾਰ ਦਾ ਵੀ, ਪਾਰਟੀ ਦਾ ਹਮੇਸ਼ਾ ਐਜੂਕੇਸ਼ਨ ਐਪੀਸੈਂਟਰ ਹੈ ਸਾਡੇ ਏਜੰਡੇ ਦੇ ਵਿੱਚ। ਪੂਰੇ Punjab ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਜਿਹੜਾ ਉਹ ਚੱਲ ਰਿਹਾ ਹੈ ਅ, ਔਰ ਹੋਰ ਵੀ ਸਪੈਸੀਫਿਕਲੀ ਇੱਥੇ Jalandhar ਵਾਸਤੇ ਜਾਂ ਇੱਥੋਂ ਦੇ ਸਕੂਲ ਵਾਸਤੇ ਜੋ ਕੋਈ ਵੀ ਜ਼ਰੂਰਤ ਹੋਏਗੀ, ਜੋ ਪ੍ਰਬੰਧਕ ਕਹਿਣਗੇ, ਆਰਗੇਨਾਈਜ਼ਰਸ ਕਹਿਣਗੇ, ਤੇ ਉਹ that will be done.
ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ Aman Arora Jalandhar ਦੇ ਨਾਰੀ ਨਿਕੇਤਨ ਤੇ ਸੰਸਥਾ ਵੱਲੋਂ ਚਲਾਈ ਜਾ ਰਹੇ ਏ ਐਨ ਗੁਜਰਾਲ ਸਕੂਲ ਵਿਖੇ ਖਾਸ ਤੌਰ ਤੇ ਪੁੱਜੇ। ਇੱਥੇ ਅਰੋੜਾ ਦੇ ਵੱਲੋਂ ਨਾਰੀ ਨਿਕੇਤਨ ਦੇ ਬੱਚਿਆਂ, ਜਨਰਲ ਸਕੱਤਰ ਮੈਡਮ ਗੁਰਜੋਤ ਕੌਰ ਅਤੇ ਸਮੂਹ ਸਟਾਫ ਦੇ ਨਾਲ ਮੁਲਾਕਾਤ ਕੀਤੀ ਗਈ, ਜਿਸ ਤੋਂ ਬਾਅਦ ਮੀਡੀਆ ਦੇ ਰੂਬਰੂ ਹੋ ਕੇ ਉਹਨਾਂ ਨੇ ਨਾਰੀ ਨਿਕੇਤਨ ਵੱਲੋਂ ਕੀਤੀ ਜਾ ਰਹੀ ਨਿਸ਼ਕਾਮ ਸੇਵਾ ਦੀ ਸ਼ਲਾਘਾ ਕੀਤੀ। ਉਹਨਾਂ ਨਾਰੀ ਨਿਕੇਤਨ ਦੇ ਪ੍ਰਬੰਧਕਾਂ ਦੀ ਸੇਵਾ ਨੂੰ ਸਲਾਮ ਕਰਦਿਆਂ ਆਖਿਆ ਕਿ ਬੱਚਿਆਂ ਦੇ ਭਵਿੱਖ ਨੂੰ ਸਵਾਰਨ ਦੇ ਲਈ ਕੀਤੇ ਜਾ ਰਹੇ ਇਸ ਪਵਿੱਤਰ ਉਦਮ ਦੇ ਵਿੱਚ Punjab ਸਰਕਾਰ ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ।
Jalandhar ਵਿੱਚ ਨਾਰੀ ਨਿਕੇਤਨ ਔਰ ਏ ਐਨ ਗੁਜਰਾਲ ਅ, ਸਕੂਲ ਨੂੰ ਵਿਜ਼ਿਟ ਕਰਨ ਲਈ ਆਏ ਸੀਗੇ। ਬਹੁਤ ਲੰਬੇ ਸਮੇਂ ਤੋਂ ਬਹੁਤ ਵਧੀਆ ਔਰ ਚੰਗਾ ਸੁਣ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਬੜੇ ਲੰਬੇ ਸਮੇਂ ਤੋਂ ਨਾਰੀ ਨਿਕੇਤਨ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਸੰਭਾਲਿਆ ਜਾਂਦਾ, ਜਿਹੜੇ ਬੱਚਿਆਂ ਨੂੰ ਮਾਪਿਆਂ ਦੀ ਲੋੜ ਹੁੰਦੀ ਹੈ, ਜਿਹੜੇ ਬੱਚਿਆਂ ਨੂੰ ਗਾਰਡੀਅਨਸ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਇੱਥੇ ਸੰਭਾਲਿਆ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ ਤੇ ਉਹਨਾਂ ਉਹਨਾਂ ਦਾ ਕੈਰੀਅਰ ਬਣਾਇਆ ਜਾਂਦਾ ਹੈ। ਕਾਫੀ ਦੇਰ ਤੋਂ ਸੁਣ ਰਹੇ ਸੀਗੇ ਤੇ ਹੁਣ ਅੱਜ ਮੌਕਾ ਮਿਲਿਆ ਔਰ ਗੁਰਜੋਤ ਜੀ ਅ, ਨਾਲ ਗੱਲ ਹੋਈ, ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਮੈਂ ਵਿਜ਼ਿਟ ਕਰਨਾ ਚਾਹੁੰਦਾ ਤੇ ਬਹੁਤ ਚੰਗਾ ਲੱਗਿਆ ਅ, ਕਿ ਕਿਸ ਤਰੀਕੇ ਦੇ ਨਾਲ ਬੜੇ ਕੰਪੈਸ਼ਨੇਟ ਤਰੀਕੇ ਦੇ ਨਾਲ ਇਹਨਾਂ ਸੰਸਥਾਵਾਂ ਨੂੰ ਚਲਾਇਆ ਜਾ ਰਿਹਾ ਔਰ ਬੱਚਿਆਂ ਦਾ ਜਿਨ੍ਹਾਂ ਨੂੰ ਸਹੀ ਮਾਇਨੇ ਦੇ ਵਿੱਚ ਅ, ਗਲ ਲਾਉਣ ਦੀ ਲੋੜ ਹੈ, ਉਹਨਾਂ ਨੂੰ ਗਲ ਲਾ ਕੇ ਉਹਨਾਂ ਦਾ ਕੈਰੀਅਰ ਬਣਾਇਆ ਜਾ ਰਿਹਾ, ਉਹਨਾਂ ਦੀ ਜ਼ਿੰਦਗੀ ਬਣਾਇਆ ਜਾ ਰਿਹਾ। ਸੋ ਬਹੁਤ ਬਹੁਤ ਮੁਬਾਰਕਾਂ ਅ, ਸਾਰੇ ਅ, ਪ੍ਰਬੰਧਕਾਂ ਨੂੰ ਔਰ ਗੁੱਡ ਵਿਸ਼ਿਜ਼ ਨੇ। Punjab ਸਰਕਾਰ ਅ, ਇਸ ਸੰਸਥਾ ਦੇ ਨਾਲ ਖੜੀ ਹੈ।
शिक्षा के लिए क्या ਉਪਰਾਲੇ और किए गए?
ਦੇਖੋ, ਸਿੱਖਿਆ ਦੇ ਲਈ ਤਾਂ Punjab ਸਰਕਾਰ ਦੇ ਉਪਰਾਲੇ ਨੇ ਜਿਹੜੇ ਚੱਲ ਹੀ ਰਹੇ ਨੇ। ਸਾਡਾ ਤਾਂ ਮਾਡਲ ਹੀ ਸਾਡੀ ਸਰਕਾਰ ਦਾ ਵੀ, ਪਾਰਟੀ ਦਾ ਹਮੇਸ਼ਾ ਐਜੂਕੇਸ਼ਨ ਐਪੀਸੈਂਟਰ ਹੈ ਸਾਡੇ ਏਜੰਡੇ ਦੇ ਵਿੱਚ। ਪੂਰੇ Punjab ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਜਿਹੜਾ ਉਹ ਚੱਲ ਰਿਹਾ ਹੈ ਅ, ਔਰ ਹੋਰ ਵੀ ਸਪੈਸੀਫਿਕਲੀ ਇੱਥੇ Jalandhar ਵਾਸਤੇ ਜਾਂ ਇੱਥੋਂ ਦੇ ਸਕੂਲ ਵਾਸਤੇ ਜੋ ਕੋਈ ਵੀ ਜ਼ਰੂਰਤ ਹੋਏਗੀ, ਜੋ ਪ੍ਰਬੰਧਕ ਕਹਿਣਗੇ, ਆਰਗੇਨਾਈਜ਼ਰਸ ਕਹਿਣਗੇ, ਤੇ ਉਹ that will be done.
ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ Aman Arora Jalandhar ਦੇ ਨਾਰੀ ਨਿਕੇਤਨ ਤੇ ਸੰਸਥਾ ਵੱਲੋਂ ਚਲਾਈ ਜਾ ਰਹੇ ਏ ਐਨ ਗੁਜਰਾਲ ਸਕੂਲ ਵਿਖੇ ਖਾਸ ਤੌਰ ਤੇ ਪੁੱਜੇ। ਇੱਥੇ ਅਰੋੜਾ ਦੇ ਵੱਲੋਂ ਨਾਰੀ ਨਿਕੇਤਨ ਦੇ ਬੱਚਿਆਂ, ਜਨਰਲ ਸਕੱਤਰ ਮੈਡਮ ਗੁਰਜੋਤ ਕੌਰ ਅਤੇ ਸਮੂਹ ਸਟਾਫ ਦੇ ਨਾਲ ਮੁਲਾਕਾਤ ਕੀਤੀ ਗਈ, ਜਿਸ ਤੋਂ ਬਾਅਦ ਮੀਡੀਆ ਦੇ ਰੂਬਰੂ ਹੋ ਕੇ ਉਹਨਾਂ ਨੇ ਨਾਰੀ ਨਿਕੇਤਨ ਵੱਲੋਂ ਕੀਤੀ ਜਾ ਰਹੀ ਨਿਸ਼ਕਾਮ ਸੇਵਾ ਦੀ ਸ਼ਲਾਘਾ ਕੀਤੀ। ਉਹਨਾਂ ਨਾਰੀ ਨਿਕੇਤਨ ਦੇ ਪ੍ਰਬੰਧਕਾਂ ਦੀ ਸੇਵਾ ਨੂੰ ਸਲਾਮ ਕਰਦਿਆਂ ਆਖਿਆ ਕਿ ਬੱਚਿਆਂ ਦੇ ਭਵਿੱਖ ਨੂੰ ਸਵਾਰਨ ਦੇ ਲਈ ਕੀਤੇ ਜਾ ਰਹੇ ਇਸ ਪਵਿੱਤਰ ਉਦਮ ਦੇ ਵਿੱਚ Punjab ਸਰਕਾਰ ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ।
Jalandhar ਵਿੱਚ ਨਾਰੀ ਨਿਕੇਤਨ ਔਰ ਏ ਐਨ ਗੁਜਰਾਲ ਅ, ਸਕੂਲ ਨੂੰ ਵਿਜ਼ਿਟ ਕਰਨ ਲਈ ਆਏ ਸੀਗੇ। ਬਹੁਤ ਲੰਬੇ ਸਮੇਂ ਤੋਂ ਬਹੁਤ ਵਧੀਆ ਔਰ ਚੰਗਾ ਸੁਣ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਬੜੇ ਲੰਬੇ ਸਮੇਂ ਤੋਂ ਨਾਰੀ ਨਿਕੇਤਨ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਸੰਭਾਲਿਆ ਜਾਂਦਾ, ਜਿਹੜੇ ਬੱਚਿਆਂ ਨੂੰ ਮਾਪਿਆਂ ਦੀ ਲੋੜ ਹੁੰਦੀ ਹੈ, ਜਿਹੜੇ ਬੱਚਿਆਂ ਨੂੰ ਗਾਰਡੀਅਨਸ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਇੱਥੇ ਸੰਭਾਲਿਆ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ ਤੇ ਉਹਨਾਂ ਉਹਨਾਂ ਦਾ ਕੈਰੀਅਰ ਬਣਾਇਆ ਜਾਂਦਾ ਹੈ। ਕਾਫੀ ਦੇਰ ਤੋਂ ਸੁਣ ਰਹੇ ਸੀਗੇ ਤੇ ਹੁਣ ਅੱਜ ਮੌਕਾ ਮਿਲਿਆ ਔਰ ਗੁਰਜੋਤ ਜੀ ਅ, ਨਾਲ ਗੱਲ ਹੋਈ, ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਮੈਂ ਵਿਜ਼ਿਟ ਕਰਨਾ ਚਾਹੁੰਦਾ ਤੇ ਬਹੁਤ ਚੰਗਾ ਲੱਗਿਆ ਅ, ਕਿ ਕਿਸ ਤਰੀਕੇ ਦੇ ਨਾਲ ਬੜੇ ਕੰਪੈਸ਼ਨੇਟ ਤਰੀਕੇ ਦੇ ਨਾਲ ਇਹਨਾਂ ਸੰਸਥਾਵਾਂ ਨੂੰ ਚਲਾਇਆ ਜਾ ਰਿਹਾ ਔਰ ਬੱਚਿਆਂ ਦਾ ਜਿਨ੍ਹਾਂ ਨੂੰ ਸਹੀ ਮਾਇਨੇ ਦੇ ਵਿੱਚ ਅ, ਗਲ ਲਾਉਣ ਦੀ ਲੋੜ ਹੈ, ਉਹਨਾਂ ਨੂੰ ਗਲ ਲਾ ਕੇ ਉਹਨਾਂ ਦਾ ਕੈਰੀਅਰ ਬਣਾਇਆ ਜਾ ਰਿਹਾ, ਉਹਨਾਂ ਦੀ ਜ਼ਿੰਦਗੀ ਬਣਾਇਆ ਜਾ ਰਿਹਾ। ਸੋ ਬਹੁਤ ਬਹੁਤ ਮੁਬਾਰਕਾਂ ਅ, ਸਾਰੇ ਅ, ਪ੍ਰਬੰਧਕਾਂ ਨੂੰ ਔਰ ਗੁੱਡ ਵਿਸ਼ਿਜ਼ ਨੇ। Punjab ਸਰਕਾਰ ਅ, ਇਸ ਸੰਸਥਾ ਦੇ ਨਾਲ ਖੜੀ ਹੈ।
शिक्षा के लिए क्या ਉਪਰਾਲੇ और किए गए?
ਦੇਖੋ, ਸਿੱਖਿਆ ਦੇ ਲਈ ਤਾਂ Punjab ਸਰਕਾਰ ਦੇ ਉਪਰਾਲੇ ਨੇ ਜਿਹੜੇ ਚੱਲ ਹੀ ਰਹੇ ਨੇ। ਸਾਡਾ ਤਾਂ ਮਾਡਲ ਹੀ ਸਾਡੀ ਸਰਕਾਰ ਦਾ ਵੀ, ਪਾਰਟੀ ਦਾ ਹਮੇਸ਼ਾ ਐਜੂਕੇਸ਼ਨ ਐਪੀਸੈਂਟਰ ਹੈ ਸਾਡੇ ਏਜੰਡੇ ਦੇ ਵਿੱਚ। ਪੂਰੇ Punjab ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਜਿਹੜਾ ਉਹ ਚੱਲ ਰਿਹਾ ਹੈ ਅ, ਔਰ ਹੋਰ ਵੀ ਸਪੈਸੀਫਿਕਲੀ ਇੱਥੇ Jalandhar ਵਾਸਤੇ ਜਾਂ ਇੱਥੋਂ ਦੇ ਸਕੂਲ ਵਾਸਤੇ ਜੋ ਕੋਈ ਵੀ ਜ਼ਰੂਰਤ ਹੋਏਗੀ, ਜੋ ਪ੍ਰਬੰਧਕ ਕਹਿਣਗੇ, ਆਰਗੇਨਾਈਜ਼ਰਸ ਕਹਿਣਗੇ, ਤੇ ਉਹ that will be done.
ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ Aman Arora Jalandhar ਦੇ ਨਾਰੀ ਨਿਕੇਤਨ ਤੇ ਸੰਸਥਾ ਵੱਲੋਂ ਚਲਾਏ ਜਾ ਰਹੇ ਏ ਐਨ ਗੁਜਰਾਲ ਸਕੂਲ ਵਿਖੇ ਖਾਸ ਤੌਰ ਤੇ ਪੁੱਜੇ। ਇੱਥੇ ਅਰੋੜਾ ਦੇ ਵੱਲੋਂ ਨਾਰੀ ਨਿਕੇਤਨ ਦੇ ਬੱਚਿਆਂ, ਜਨਰਲ ਸਕੱਤਰ ਮੈਡਮ ਗੁਰਜੋਤ ਕੌਰ ਅਤੇ ਸਮੂਹ ਸਟਾਫ ਦੇ ਨਾਲ ਮੁਲਾਕਾਤ ਕੀਤੀ ਗਈ, ਜਿਸ ਤੋਂ ਬਾਅਦ ਮੀਡੀਆ ਦੇ ਰੂਬਰੂ ਹੋ ਕੇ ਉਹਨਾਂ ਨੇ ਨਾਰੀ ਨਿਕੇਤਨ ਵੱਲੋਂ ਕੀਤੀ ਜਾ ਰਹੀ ਨਿਸ਼ਕਾਮ ਸੇਵਾ ਦੀ ਸ਼ਲਾਘਾ ਕੀਤੀ। ਉਹਨਾਂ ਨਾਰੀ ਨਿਕੇਤਨ ਦੇ ਪ੍ਰਬੰਧਕਾਂ ਦੀ ਸੇਵਾ ਨੂੰ ਸਲਾਮ ਕਰਦਿਆਂ ਆਖਿਆ ਕਿ ਬੱਚਿਆਂ ਦੇ ਭਵਿੱਖ ਨੂੰ ਸਵਾਰਨ ਦੇ ਲਈ ਕੀਤੇ ਜਾ ਰਹੇ ਇਸ ਪਵਿੱਤਰ ਉਦਮ ਦੇ ਵਿੱਚ Punjab ਸਰਕਾਰ ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ।
Jalandhar ਵਿੱਚ ਨਾਰੀ ਨਿਕੇਤਨ ਔਰ ਏ ਐਨ ਗੁਜਰਾਲ ਅ, ਸਕੂਲ ਨੂੰ ਵਿਜ਼ਿਟ ਕਰਨ ਲਈ ਆਏ ਸੀਗੇ। ਬਹੁਤ ਲੰਬੇ ਸਮੇਂ ਤੋਂ ਬਹੁਤ ਵਧੀਆ ਔਰ ਚੰਗਾ ਸੁਣ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਬੜੇ ਲੰਬੇ ਸਮੇਂ ਤੋਂ ਨਾਰੀ ਨਿਕੇਤਨ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਸੰਭਾਲਿਆ ਜਾਂਦਾ, ਜਿਹੜੇ ਬੱਚਿਆਂ ਨੂੰ ਮਾਪਿਆਂ ਦੀ ਲੋੜ ਹੁੰਦੀ ਹੈ, ਜਿਹੜੇ ਬੱਚਿਆਂ ਨੂੰ ਗਾਰਡੀਅਨਸ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਇੱਥੇ ਸੰਭਾਲਿਆ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ ਤੇ ਉਹਨਾਂ ਉਹਨਾਂ ਦਾ ਕੈਰੀਅਰ ਬਣਾਇਆ ਜਾਂਦਾ ਹੈ। ਕਾਫੀ ਦੇਰ ਤੋਂ ਸੁਣ ਰਹੇ ਸੀਗੇ ਤੇ ਹੁਣ ਅੱਜ ਮੌਕਾ ਮਿਲਿਆ ਔਰ ਗੁਰਜੋਤ ਜੀ ਅ, ਨਾਲ ਗੱਲ ਹੋਈ, ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਮੈਂ ਵਿਜ਼ਿਟ ਕਰਨਾ ਚਾਹੁੰਦਾ ਤੇ ਬਹੁਤ ਚੰਗਾ ਲੱਗਿਆ ਅ, ਕਿ ਕਿਸ ਤਰੀਕੇ ਦੇ ਨਾਲ ਬੜੇ ਕੰਪੈਸ਼ਨੇਟ ਤਰੀਕੇ ਦੇ ਨਾਲ ਇਹਨਾਂ ਸੰਸਥਾਵਾਂ ਨੂੰ ਚਲਾਇਆ ਜਾ ਰਿਹਾ ਔਰ ਬੱਚਿਆਂ ਦਾ ਜਿਨ੍ਹਾਂ ਨੂੰ ਸਹੀ ਮਾਇਨੇ ਦੇ ਵਿੱਚ ਅ, ਗਲ ਲਾਉਣ ਦੀ ਲੋੜ ਹੈ, ਉਹਨਾਂ ਨੂੰ ਗਲ ਲਾ ਕੇ ਉਹਨਾਂ ਦਾ ਕੈਰੀਅਰ ਬਣਾਇਆ ਜਾ ਰਿਹਾ, ਉਹਨਾਂ ਦੀ ਜ਼ਿੰਦਗੀ ਬਣਾਇਆ ਜਾ ਰਿਹਾ। ਸੋ ਬਹੁਤ ਬਹੁਤ ਮੁਬਾਰਕਾਂ ਅ, ਸਾਰੇ ਅ, ਪ੍ਰਬੰਧਕਾਂ ਨੂੰ ਔਰ ਗੁੱਡ ਵਿਸ਼ਿਜ਼ ਨੇ। Punjab ਸਰਕਾਰ ਅ, ਇਸ ਸੰਸਥਾ ਦੇ ਨਾਲ ਖੜੀ ਹੈ।
शिक्षा के लिए क्या ਉਪਰਾਲੇ और किए गए?
ਦੇਖੋ, ਸਿੱਖਿਆ ਦੇ ਲਈ ਤਾਂ Punjab ਸਰਕਾਰ ਦੇ ਉਪਰਾਲੇ ਨੇ ਜਿਹੜੇ ਚੱਲ ਹੀ ਰਹੇ ਨੇ। ਸਾਡਾ ਤਾਂ ਮਾਡਲ ਹੀ ਸਾਡੀ ਸਰਕਾਰ ਦਾ ਵੀ, ਪਾਰਟੀ ਦਾ ਹਮੇਸ਼ਾ ਐਜੂਕੇਸ਼ਨ ਐਪੀਸੈਂਟਰ ਹੈ ਸਾਡੇ ਏਜੰਡੇ ਦੇ ਵਿੱਚ। ਪੂਰੇ Punjab ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਜਿਹੜਾ ਉਹ ਚੱਲ ਰਿਹਾ ਹੈ ਅ, ਔਰ ਹੋਰ ਵੀ ਸਪੈਸੀਫਿਕਲੀ ਇੱਥੇ Jalandhar ਵਾਸਤੇ ਜਾਂ ਇੱਥੋਂ ਦੇ ਸਕੂਲ ਵਾਸਤੇ ਜੋ ਕੋਈ ਵੀ ਜ਼ਰੂਰਤ ਹੋਏਗੀ, ਜੋ ਪ੍ਰਬੰਧਕ ਕਹਿਣਗੇ, ਆਰਗੇਨਾਈਜ਼ਰਸ ਕਹਿਣਗੇ, ਤੇ ਉਹ that will be done.
ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ Aman Arora Jalandhar ਦੇ ਨਾਰੀ ਨਿਕੇਤਨ ਤੇ ਸੰਸਥਾ ਵੱਲੋਂ ਚਲਾਈ ਜਾ ਰਹੇ ਏ ਐਨ ਗੁਜਰਾਲ ਸਕੂਲ ਵਿਖੇ ਖਾਸ ਤੌਰ ਤੇ ਪੁੱਜੇ। ਇੱਥੇ ਅਰੋੜਾ ਦੇ ਵੱਲੋਂ ਨਾਰੀ ਨਿਕੇਤਨ ਦੇ ਬੱਚਿਆਂ, ਜਨਰਲ ਸਕੱਤਰ ਮੈਡਮ ਗੁਰਜੋਤ ਕੌਰ ਅਤੇ ਸਮੂਹ ਸਟਾਫ ਦੇ ਨਾਲ ਮੁਲਾਕਾਤ ਕੀਤੀ ਗਈ, ਜਿਸ ਤੋਂ ਬਾਅਦ ਮੀਡੀਆ ਦੇ ਰੂਬਰੂ ਹੋ ਕੇ ਉਹਨਾਂ ਨੇ ਨਾਰੀ ਨਿਕੇਤਨ ਵੱਲੋਂ ਕੀਤੀ ਜਾ ਰਹੀ ਨਿਸ਼ਕਾਮ ਸੇਵਾ ਦੀ ਸ਼ਲਾਘਾ ਕੀਤੀ। ਉਹਨਾਂ ਨਾਰੀ ਨਿਕੇਤਨ ਦੇ ਪ੍ਰਬੰਧਕਾਂ ਦੀ ਸੇਵਾ ਨੂੰ ਸਲਾਮ ਕਰਦਿਆਂ ਆਖਿਆ ਕਿ ਬੱਚਿਆਂ ਦੇ ਭਵਿੱਖ ਨੂੰ ਸਵਾਰਨ ਦੇ ਲਈ ਕੀਤੇ ਜਾ ਰਹੇ ਇਸ ਪਵਿੱਤਰ ਉਦਮ ਦੇ ਵਿੱਚ Punjab ਸਰਕਾਰ ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ।
Jalandhar ਵਿੱਚ ਨਾਰੀ ਨਿਕੇਤਨ ਔਰ ਏ ਐਨ ਗੁਜਰਾਲ ਅ, ਸਕੂਲ ਨੂੰ ਵਿਜ਼ਿਟ ਕਰਨ ਲਈ ਆਏ ਸੀਗੇ। ਬਹੁਤ ਲੰਬੇ ਸਮੇਂ ਤੋਂ ਬਹੁਤ ਵਧੀਆ ਔਰ ਚੰਗਾ ਸੁਣ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਬੜੇ ਲੰਬੇ ਸਮੇਂ ਤੋਂ ਨਾਰੀ ਨਿਕੇਤਨ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਸੰਭਾਲਿਆ ਜਾਂਦਾ, ਜਿਹੜੇ ਬੱਚਿਆਂ ਨੂੰ ਮਾਪਿਆਂ ਦੀ ਲੋੜ ਹੁੰਦੀ ਹੈ, ਜਿਹੜੇ ਬੱਚਿਆਂ ਨੂੰ ਗਾਰਡੀਅਨਸ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਇੱਥੇ ਸੰਭਾਲਿਆ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ ਤੇ ਉਹਨਾਂ ਉਹਨਾਂ ਦਾ ਕੈਰੀਅਰ ਬਣਾਇਆ ਜਾਂਦਾ ਹੈ। ਕਾਫੀ ਦੇਰ ਤੋਂ ਸੁਣ ਰਹੇ ਸੀਗੇ ਤੇ ਹੁਣ ਅੱਜ ਮੌਕਾ ਮਿਲਿਆ ਔਰ ਗੁਰਜੋਤ ਜੀ ਅ, ਨਾਲ ਗੱਲ ਹੋਈ, ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਮੈਂ ਵਿਜ਼ਿਟ ਕਰਨਾ ਚਾਹੁੰਦਾ ਤੇ ਬਹੁਤ ਚੰਗਾ ਲੱਗਿਆ ਅ, ਕਿ ਕਿਸ ਤਰੀਕੇ ਦੇ ਨਾਲ ਬੜੇ ਕੰਪੈਸ਼ਨੇਟ ਤਰੀਕੇ ਦੇ ਨਾਲ ਇਹਨਾਂ ਸੰਸਥਾਵਾਂ ਨੂੰ ਚਲਾਇਆ ਜਾ ਰਿਹਾ ਔਰ ਬੱਚਿਆਂ ਦਾ ਜਿਨ੍ਹਾਂ ਨੂੰ ਸਹੀ ਮਾਇਨੇ ਦੇ ਵਿੱਚ ਅ, ਗਲ ਲਾਉਣ ਦੀ ਲੋੜ ਹੈ, ਉਹਨਾਂ ਨੂੰ ਗਲ ਲਾ ਕੇ ਉਹਨਾਂ ਦਾ ਕੈਰੀਅਰ ਬਣਾਇਆ ਜਾ ਰਿਹਾ, ਉਹਨਾਂ ਦੀ ਜ਼ਿੰਦਗੀ ਬਣਾਇਆ ਜਾ ਰਿਹਾ। ਸੋ ਬਹੁਤ ਬਹੁਤ ਮੁਬਾਰਕਾਂ ਅ, ਸਾਰੇ ਅ, ਪ੍ਰਬੰਧਕਾਂ ਨੂੰ ਔਰ ਗੁੱਡ ਵਿਸ਼ਿਜ਼ ਨੇ। Punjab ਸਰਕਾਰ ਅ, ਇਸ ਸੰਸਥਾ ਦੇ ਨਾਲ ਖੜੀ ਹੈ।
शिक्षा के लिए क्या ਉਪਰਾਲੇ और किए गए?
ਦੇਖੋ, ਸਿੱਖਿਆ ਦੇ ਲਈ ਤਾਂ Punjab ਸਰਕਾਰ ਦੇ ਉਪਰਾਲੇ ਨੇ ਜਿਹੜੇ ਚੱਲ ਹੀ ਰਹੇ ਨੇ। ਸਾਡਾ ਤਾਂ ਮਾਡਲ ਹੀ ਸਾਡੀ ਸਰਕਾਰ ਦਾ ਵੀ, ਪਾਰਟੀ ਦਾ ਹਮੇਸ਼ਾ ਐਜੂਕੇਸ਼ਨ ਐਪੀਸੈਂਟਰ ਹੈ ਸਾਡੇ ਏਜੰਡੇ ਦੇ ਵਿੱਚ। ਪੂਰੇ Punjab ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਜਿਹੜਾ ਉਹ ਚੱਲ ਰਿਹਾ ਹੈ ਅ, ਔਰ ਹੋਰ ਵੀ ਸਪੈਸੀਫਿਕਲੀ ਇੱਥੇ Jalandhar ਵਾਸਤੇ ਜਾਂ ਇੱਥੋਂ ਦੇ ਸਕੂਲ ਵਾਸਤੇ ਜੋ ਕੋਈ ਵੀ ਜ਼ਰੂਰਤ ਹੋਏਗੀ, ਜੋ ਪ੍ਰਬੰਧਕ ਕਹਿਣਗੇ, ਆਰਗੇਨਾਈਜ਼ਰਸ ਕਹਿਣਗੇ, ਤੇ ਉਹ that will be done.
ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ Aman Arora Jalandhar ਦੇ ਨਾਰੀ ਨਿਕੇਤਨ ਤੇ ਸੰਸਥਾ ਵੱਲੋਂ ਚਲਾਈ ਜਾ ਰਹੇ ਏ ਐਨ ਗੁਜਰਾਲ ਸਕੂਲ ਵਿਖੇ ਖਾਸ ਤੌਰ ਤੇ ਪੁੱਜੇ। ਇੱਥੇ ਅਰੋੜਾ ਦੇ ਵੱਲੋਂ ਨਾਰੀ ਨਿਕੇਤਨ ਦੇ ਬੱਚਿਆਂ, ਜਨਰਲ ਸਕੱਤਰ ਮੈਡਮ ਗੁਰਜੋਤ ਕੌਰ ਅਤੇ ਸਮੂਹ ਸਟਾਫ ਦੇ ਨਾਲ ਮੁਲਾਕਾਤ ਕੀਤੀ ਗਈ, ਜਿਸ ਤੋਂ ਬਾਅਦ ਮੀਡੀਆ ਦੇ ਰੂਬਰੂ ਹੋ ਕੇ ਉਹਨਾਂ ਨੇ ਨਾਰੀ ਨਿਕੇਤਨ ਵੱਲੋਂ ਕੀਤੀ ਜਾ ਰਹੀ ਨਿਸ਼ਕਾਮ ਸੇਵਾ ਦੀ ਸ਼ਲਾਘਾ ਕੀਤੀ। ਉਹਨਾਂ ਨਾਰੀ ਨਿਕੇਤਨ ਦੇ ਪ੍ਰਬੰਧਕਾਂ ਦੀ ਸੇਵਾ ਨੂੰ ਸਲਾਮ ਕਰਦਿਆਂ ਆਖਿਆ ਕਿ ਬੱਚਿਆਂ ਦੇ ਭਵਿੱਖ ਨੂੰ ਸਵਾਰਨ ਦੇ ਲਈ ਕੀਤੇ ਜਾ ਰਹੇ ਇਸ ਪਵਿੱਤਰ ਉਦਮ ਦੇ ਵਿੱਚ Punjab ਸਰਕਾਰ ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ।
Jalandhar ਵਿੱਚ ਨਾਰੀ ਨਿਕੇਤਨ ਔਰ ਏ ਐਨ ਗੁਜਰਾਲ ਅ, ਸਕੂਲ ਨੂੰ ਵਿਜ਼ਿਟ ਕਰਨ ਲਈ ਆਏ ਸੀਗੇ। ਬਹੁਤ ਲੰਬੇ ਸਮੇਂ ਤੋਂ ਬਹੁਤ ਵਧੀਆ ਔਰ ਚੰਗਾ ਸੁਣ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਬੜੇ ਲੰਬੇ ਸਮੇਂ ਤੋਂ ਨਾਰੀ ਨਿਕੇਤਨ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਸੰਭਾਲਿਆ ਜਾਂਦਾ, ਜਿਹੜੇ ਬੱਚਿਆਂ ਨੂੰ ਮਾਪਿਆਂ ਦੀ ਲੋੜ ਹੁੰਦੀ ਹੈ, ਜਿਹੜੇ ਬੱਚਿਆਂ ਨੂੰ ਗਾਰਡੀਅਨਸ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਇੱਥੇ ਸੰਭਾਲਿਆ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ ਤੇ ਉਹਨਾਂ ਉਹਨਾਂ ਦਾ ਕੈਰੀਅਰ ਬਣਾਇਆ ਜਾਂਦਾ ਹੈ। ਕਾਫੀ ਦੇਰ ਤੋਂ ਸੁਣ ਰਹੇ ਸੀਗੇ ਤੇ ਹੁਣ ਅੱਜ ਮੌਕਾ ਮਿਲਿਆ ਔਰ ਗੁਰਜੋਤ ਜੀ ਅ, ਨਾਲ ਗੱਲ ਹੋਈ, ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਮੈਂ ਵਿਜ਼ਿਟ ਕਰਨਾ ਚਾਹੁੰਦਾ ਤੇ ਬਹੁਤ ਚੰਗਾ ਲੱਗਿਆ ਅ, ਕਿ ਕਿਸ ਤਰੀਕੇ ਦੇ ਨਾਲ ਬੜੇ ਕੰਪੈਸ਼ਨੇਟ ਤਰੀਕੇ ਦੇ ਨਾਲ ਇਹਨਾਂ ਸੰਸਥਾਵਾਂ ਨੂੰ ਚਲਾਇਆ ਜਾ ਰਿਹਾ ਔਰ ਬੱਚਿਆਂ ਦਾ ਜਿਨ੍ਹਾਂ ਨੂੰ ਸਹੀ ਮਾਇਨੇ ਦੇ ਵਿੱਚ ਅ, ਗਲ ਲਾਉਣ ਦੀ ਲੋੜ ਹੈ, ਉਹਨਾਂ ਨੂੰ ਗਲ ਲਾ ਕੇ ਉਹਨਾਂ ਦਾ ਕੈਰੀਅਰ ਬਣਾਇਆ ਜਾ ਰਿਹਾ, ਉਹਨਾਂ ਦੀ ਜ਼ਿੰਦਗੀ ਬਣਾਇਆ ਜਾ ਰਿਹਾ। ਸੋ ਬਹੁਤ ਬਹੁਤ ਮੁਬਾਰਕਾਂ ਅ, ਸਾਰੇ ਅ, ਪ੍ਰਬੰਧਕਾਂ ਨੂੰ ਔਰ ਗੁੱਡ ਵਿਸ਼ਿਜ਼ ਨੇ। Punjab ਸਰਕਾਰ ਅ, ਇਸ ਸੰਸਥਾ ਦੇ।